Amit Shah ਜੀ ਦੇ ਜਾ ਕੇ ਪੈਰ ਫੜੇ ਏਅਰਪੋਰਟ ਦੇ ਉੱਤੇ ਜਾ ਕੇ। ਜਦੋਂ ਮੈਂ ਮਿਲਣ ਲੱਗਿਆ ਤਾਂ ਸਾਹਮਣੇ ਸਕਰੀਨ ਦੇ ਵਿੱਚ ਮੇਰੇ ਪੁੱਤ ਤੇ ਫਾਇਰ ਹੁੰਦਿਆਂ ਦੀ ਖਬਰ ਚੱਲ ਰਹੀ ਸੀ। ਪਰੰਤੂ ਉਹਨਾਂ ਦੀ ਲਾਲਸਾ ਇਹ ਹੈ, ਮੈਂ ਸੰਗਰੂਰ ਤੋਂ ਉਦੋਂ ਇਲੈਕਸ਼ਨ ਚੱਲ ਰਹੀ ਸੀ ਕਿ ਜਿਮਨੀ ਚੋਣ ਹੋ ਰਹੀ ਸੀ, ਉੱਥੋਂ ਮੈਂ ਪਰਚਾ ਭਰਦਾ ਤੇ ਮੈਂ ਸਿਸਟਮ ਦੇ ਵਿੱਚ ਆ ਜਾਂਦਾ। ਵੀਰੋ, ਇਹੋ ਜਿਹਾ ਸਿਸਟਮ ਕੀ ਕਰਾਂਗੇ? ਅਗਲੀ ਗੱਲ ਰਹੀ ਸੈਂਟਰ ਸਰਕਾਰ ਦੀ। ਤੁਸੀਂ bjp ਦਾ ਹਾਲ ਇਹ ਦੇਖ ਲਓ, 268 ਲਾ ਕੇ ਜਿਹੜਾ ਮੇਰੇ ਪੁੱਤ ਦਾ ਹਤਿਆਰਾ ਹੈ ਉਹਨੂੰ ਗੁਜਰਾਤ ਸੇਫ ਕਰਤਾ, ਉੱਥੋਂ ਸਾਡੇ ਪੁੱਤਾਂ ਦੀ ਮੌਤ ਦੇ ਵਾਰੰਟ ਜਾਰੀ ਕੀਤੇ ਜਾਂਦੇ ਆ, ਜ਼ਿੰਮੇਵਾਰੀ ਲੈਣ ਵਾਸਤੇ ਉਹ ਉੱਥੇ ਰੱਖ ਲਿਆ। ਇੱਥੇ ਜਿਹੜਾ ਐਕਸ਼ਨ ਹੁੰਦਾ ਉਹਦੇ ਸ਼ੂਟਰ ਬਖੂਬੀ ਕਰਦੇ ਆ ਔਰ ਸਾਡਾ ਜਿਹੜਾ ਵਿਕਾਊ ਮੀਡੀਆ, ਕੁਛ ਪੱਤਰਕਾਰ ਜਿਹੜੇ ਹੈਗੇ ਨੇ ਫਿਰ ਉਹ ਸਾਰਿਆਂ ਦੀ ਮੈਂ ਇੱਜ਼ਤ ਕਰਦਾ। ਲਾਰੈਂਸ ਕੇ ਪਾਸ ਹੈ 700 ਸ਼ੂਟਰ, ਜਿਹਦਾ ਪੁੱਤ ਗੋਲੀਆਂ ਦੇ ਨਾਲ ਵਿੰਨ੍ਹਿਆ ਹੋਵੇ ਵੀਰੋ, ਇਹੋ ਜਿਹੀਆਂ ਖਬਰਾਂ ਹਿਰਦੇ ਨੂੰ ਚੀਰ ਕੇ ਲੰਘ ਜਾਂਦੀਆਂ ਨੇ, ਪਰ ਬੱਸ ਕੋਈ ਨਹੀਂ ਚੱਲਦੀ। ਮੈਂ Amit Shah ਜੀ ਦੇ ਜਾ ਕੇ ਪੈਰ ਫੜੇ ਏਅਰਪੋਰਟ ਦੇ ਉੱਤੇ ਜਾ ਕੇ। ਜਦੋਂ ਮੈਂ ਮਿਲਣ ਲੱਗਿਆ ਤਾਂ ਸਾਹਮਣੇ ਸਕਰੀਨ ਦੇ ਵਿੱਚ ਮੇਰੇ ਪੁੱਤ ਤੇ ਫਾਇਰ ਹੁੰਦਿਆਂ ਦੀ ਖਬਰ ਚੱਲ ਰਹੀ ਸੀ। ਮੈਂ ਕਿਹਾ ਜੀ ਮੈਂ ਇੱਕ ਦੇਸ਼ ਦਾ ਸਾਬਕਾ ਫੌਜੀ ਹਾਂ, ਮੇਰੇ ਜ਼ਿਆਦਾਤਰ ਜ਼ਿੰਦਗੀ ਦਾ ਹਿੱਸਾ ਤੁਹਾਡੇ ਬਾਰਡਰ ਦੇ ਉੱਤੇ ਲੰਘਿਆ, ਕਿ ਮੈਨੂੰ ਵੀ ਦੇਸ਼ ਭਗਤੀ ਦਾ ਸਰਟੀਫਿਕੇਟ ਦੇਣਾ ਪਊਗਾ? ਮੇਰੇ ਪਰਿਵਾਰ ਦਾ ਆਹ ਹਾਲ ਕਰਤਾ ਕਿ ਮੇਰਾ ਅੱਜ ਬੇੜਾ ਮੂਧਾ ਵੱਜ ਗਿਆ, ਮੈਨੂੰ ਕੱਖ ਦਿਖਾਈ ਨਹੀਂ ਦਿੰਦਾ ਸੀ। ਦੋਨੇ ਮੀਆਂ ਬੀਬੀ Amit Shah ਜੀ ਦੇ ਪੈਰਾਂ 'ਚ ਬੈਠੇ, ਕਈਆਂ ਨੇ ਫੋਟੋਆਂ ਦੇਖੀਆਂ ਹੋਣਗੀਆਂ, ਪਰੰਤੂ ਉਹਨਾਂ ਦੀ ਲਾਲਸਾ ਇਹ ਹੈ, ਮੈਂ ਸੰਗਰੂਰ ਤੋਂ ਉਦੋਂ ਇਲੈਕਸ਼ਨ ਚੱਲ ਰਹੀ ਸੀ ਕਿ ਜਿਮਨੀ ਚੋਣ ਹੋ ਰਹੀ ਸੀ, ਉੱਥੋਂ ਮੈਂ ਪਰਚਾ ਭਰਦਾ ਤੇ ਮੈਂ ਸਿਸਟਮ ਦੇ ਵਿੱਚ ਆ ਜਾਂਦਾ। ਵੀਰੋ, ਇਹੋ ਜਿਹਾ ਸਿਸਟਮ ਕੀ ਕਰਾਂਗੇ? ਮੇਰੇ ਮਿੱਤਰ ਨੇ ਬਠਿੰਡੇ ਦੇ ਤੁਹਾਡੇ ਵਪਾਰ ਮੰਡਲ ਦੇ ਪ੍ਰਧਾਨ ਨੇ, ਮੇਰੀ ਅਕਸਰ ਉਹਨਾਂ ਨਾਲ ਗੱਲ ਹੁੰਦੀ ਰਹਿੰਦੀ ਹੈ, ਵੈਸੇ ਪਾਰਟੀਆਂ ਸਾਡੀਆਂ ਬੇਸ਼ੱਕ ਵੱਖ-ਵੱਖ ਹੋਣ। ਰੋਜ਼ ਦੇ ਦਿਨ ਫਿਰੌਤੀਆਂ ਆਉਂਦੀਆਂ, ਕਾਲਾਂ ਆਉਂਦੀਆਂ ਨੇ, ਦਰਜਨਾਂ ਦੀਆਂ ਕਾਲਾਂ, ਉਹ ਆਪਦੇ ਕੋਲੇ ਨਹੀਂ ਬੈਠੇ, ਕੋਈ ਸਾਡਾ ਰਿਕਾਰਡ ਨਹੀਂ। ਮੇਰੇ ਪੁੱਤ ਦੇ 27 ਕਾਤਲ ਹੈ ਜਿਹੜੇ ਉਹ ਤਕਰੀਬਨ 23-24 ਜੇਲ੍ਹ 'ਚ ਬੰਦ ਨੇ। 9 ਵਾਰ ਫੋਨ ਫੜੇ ਗਏ, ਮੁੱਖ ਮੰਤਰੀ ਹੈ ਜਿਹੜਾ ਜੇਲ੍ਹ ਮੰਤਰੀ ਹੈ ਨਾਲ, ਕਿਹਦਾ ਕੰਟਰੋਲ ਹੈ? ਹਰੇਕ ਜੇਲ੍ਹਾਂ ਦੇ ਵਿੱਚੋਂ ਰੈਂਟ ਤੋਂ ਹਰੇਕ ਸੈੱਲ ਜਿਹੜਾ ਉਹ ਵਿਕਾਊ ਹੋਇਆ ਪਿਆ ਤੇ ਜੇਲ੍ਹ ਮੰਤਰੀ ਸੀਐਮ ਭਗਵੰਤ ਮਾਨ ਹੈ। ਕਿਹੜੀ ਗੱਲ ਦੇ ਉੱਤੇ ਬਦਲਾਅ ਵਾਲੀ ਗੱਲ ਕਰਦੇ ਆ? ਅੱਜ ਸਵਾ ਸਾਲ ਹੋ ਗਿਆ ਲਾਰੈਂਸ ਦੀ ਵੀਡੀਓ ਨੂੰ, ਅਸੀਂ ਦਰ ਦਰ ਤੇ ਭਟਕਦੇ ਫਿਰਦੇ ਹਾਂ ਵੀ ਇੱਕ ਜ਼ਿੰਮੇਵਾਰ ਚੈਨਲ ਦੇ ਉੱਤੇ ਜੋਗਿੰਦਰ ਪਟਿਆਲ ਉਹਦਾ ਕੋਰਸਪੋਂਡੈਂਸ ਹੈ, ਉਹਨੇ ਸਾਰੀ ਇਹ ਜਿਹੜੀ ਵੀਡੀਓ ਬਣਾ ਲਈ, ਤੁਹਾਨੂੰ ਪਤਾ ਨਹੀਂ ਲੱਗਦਾ, ਸਾਨੂੰ ਪਤਾ ਹੈ। 7 ਤੇ 8 ਤਰੀਕ ਦੀ ਰਾਤ ਨੂੰ ਤੁਸੀਂ ਇਹਨੂੰ ਜੇਲ੍ਹ ਤੋਂ ਬਾਹਰ ਰੱਖਦੇ ਹੋ ਤੇ ਫਿਰ ਇਹਨਾਂ ਦੀਆਂ ਜਿਹੜੀਆਂ ਵੀਡੀਓ ਤਾਂ ਉਹਨਾਂ ਨੂੰ ਤੁਸੀਂ ਅੰਜਾਮ ਦਿੰਦੇ ਹੋ ਬਣਾ ਕੇ, ਕਾਹਦੇ ਲਈ? ਤਾਂ ਜੋ ਮੈਨੂੰ ਡਰਾਇਆ ਜਾ ਸਕੇ, ਮੇਰੇ ਗਵਾਹਾਂ ਨੂੰ ਡਰਾਇਆ ਜਾ ਸਕੇ, ਇਹਨਾਂ ਨੂੰ ਆਸਾਨੀ ਦੇ ਨਾਲ ਬਰੀ ਕਰਾਇਆ ਜਾ ਸਕੇ, ਇਹਨਾਂ ਨੂੰ ਸਜ਼ਾ ਨਾ ਕਿਸੇ ਤਰੀਕੇ ਨਾਲ ਮਿਲੇ। ਕੀ ਅਸੀਂ ਸਾਰੇ ਕਾਰੋਬਾਰੀ, ਸਾਰੇ ਵਪਾਰੀ ਭਰਾ, ਆੜ੍ਹਤੀਆ ਵਰਗ ਇਹ ਉਮੀਦ ਕਰਦੇ ਵੀ ਸਾਡੇ ਲਈ ਇੰਨਾ ਖੌਫ ਦਾ ਮਾਹੌਲ ਹੋਵੇ?